ਮੁੱਖ ਮੰਤਰੀ ਨੂੰ ਪਤਾ ਹੀ ਨਹੀਂ ਹਿਲਦੇ ਕੁੱਕੜ ਦਾ, ਉਹ ਬੋਲੀ ਜਾ ਰਿਹਾ ਬਸ, ਜੋ ਉਹਨਾਂ ਨੂੰ ਪਿੱਛੇ ਬੁਲਾਇਆ ਜਾ ਰਿਹਾ। ਉਹ ਤੋਤਾ ਹੈ ਦਿੱਲੀ ਵਾਲਿਆਂ ਦਾ, ਉਹ ਬੋਲ ਰਿਹਾ। ਹੁਸ਼ਿਆਰਪੁਰ ਦੇ ਵਿੱਚ ਪੁੱਡਾ ਨੇ ਜਿਹੜੀ ਪਹਿਲਾਂ ਕੱਟੀ ਹੋਈ ਆ, ਜੋ ਡਿਵੈਲਪ ਕੀਤੀ ਹੋਈ ਆ ਪ੍ਰਾਪਰਟੀ, ਉਹਨੂੰ ਪ੍ਰਾਪਰਟੀ ਨੂੰ ਡਿਵੈਲਪ ਕੀਤੇ ਬਾਈ ਸਾਲ ਹੋ ਗਏ। ਉੱਥੇ ਇੰਪਰੂਵਮੈਂਟ ਟਰਸਟ ਨੇ ਜਿਹੜੀ ਡਿਵੈਲਪ ਕੀਤੀ ਹੈ, ਉਹਨੂੰ ਪੈਂਤੀ ਸਾਲ ਹੋ ਗਏ, ਉੱਨੀ ਸੌ ਨੱਬੇ ਦੀ ਕੀਤੀ ਹੈ। ਕੋਈ ਪ੍ਰਾਪਰਟੀ ਸੇਲ ਨਹੀਂ ਹੋਈ, ਖੰਡਰ ਬਣ ਗਏ। ਸੌ ਪਰਸੈਂਟ ਜਿੰਨੇ ਉੱਥੇ ਕਿਸਾਨ ਨੇ, ਇੱਕ ਵੀ ਪਰਸੈਂਟ ਕੋਈ ਜ਼ਮੀਨ ਦੇਣ ਨੂੰ ਤਿਆਰ ਨਹੀਂ। ਭਈ ਕਿਸਾਨ ਮੁੱਖ ਮੰਤਰੀ ਦੀ LandPoolingPolicy ਨਾਲ ਸਹਿਮਤ। ਕਿੰਨਾ ਕੁ ਝੂਠ ਬੋਲਣਗੇ ਲੋਕਾਂ ਨੂੰ? ਇਹ ਝੂਠ ਬੋਲ ਬੋਲ ਕੇ ਗੁੰਮਰਾਹ ਕਰ ਰਿਹਾ। ਜਿਹੜੀ ਪਰਸੋਂ ਚੌਥ ਮੀਟਿੰਗ ਹੋਈ ਹੈ ਇੱਥੇ, ਜਿਹੜੇ ਮੁੰਡੀਆਂ ਸਾਹਿਬ ਨੇ ਕਿਹਾ ਭਈ ਇੱਕ ਸੌ ਚੌਂਹਠ ਪਿੰਡਾਂ ਦੇ ਲੋਕ ਆਏ, ਸਹਿਮਤ ਹੋ ਗਏ ਜੀ, ਉਹ ਖੁਸ਼ ਗਏ ਜੀ। ਅਸੀਂ ਤਾਂ ਬਾਈਕਾਟ ਕਰਕੇ ਗਏ ਉਸ ਦਿਨ। ਆ ਸਾਡਾ ਮੰਨਣਾ ਇਹ ਆ ਵੀ ਇਹਨਾਂ ਨੂੰ ਗੁੰਮਰਾਹ ਦਿੱਲੀ ਵਾਲਿਆਂ ਨੇ ਕੀਤਾ ਹੋਇਆ ਕਿ ਚੁਰਾਨਵੇਂ, ਇਹ ਚੁਰਾਨਵੇਂ ਦੇ ਚੁਰਾਨਵੇਂ ਗੁੰਮਰਾਹ ਕੀਤੇ ਹੋਏ ਆ।
ਪਾਰਟੀਆਂ ਵਿਰੋਧ ਕਰ ਰਹੀਆਂ, ਜਿਵੇਂ ਤੁਸੀਂ ਵੀ ਅੱਜ ਮੀਟਿੰਗ ਕਰਨੀ ਹੈ, ਸਰਕਾਰ ਕਹਿੰਦੀ ਹੈ ਵੀ ਬਹੁਤ ਵਧੀਆ ਹੈ ਕਿਸਾਨਾਂ ਦੇ ਲਈ ਇਹ ਸਾਰੀ ਚੀਜ਼।
ਦੇਖੋ, ਇਹ ਜਿਹੜੀ LandPoolingPolicy ਇਹਦੇ ਵਿੱਚ ਮੈਂ ਤਾਂ ਪੀੜਤ ਕਿਸਾਨ ਹਾਂ। ਮੇਰੇ ਪੁਰਹੀਰਾ ਨਗਰ ਔਰ ਸ਼ੇਰਗੜ੍ਹ ਦੋ ਨਗਰਾਂ ਦੀ ਸਾਡੀ ਸਾਢੇ ਪੰਜ ਸੌ ਏਕੜ ਇਹਨਾਂ ਨੇ ਨੋਟੀਫਾਈ ਕੀਤੀ ਆ ਅਖਬਾਰਾਂ ਦੇ ਵਿੱਚ। ਸੋ ਅਸੀਂ ਸਰਕਾਰ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਬਾਰ-ਬਾਰ, ਉੱਥੇ ਐਮਪੀ, ਲੋਕਲ ਐਮਐਲਏ ਸਾਰਿਆਂ ਨੂੰ, ਡੀਸੀ ਸਾਹਿਬ ਨੂੰ, ਗਵਰਨਰ ਸਾਹਿਬ ਨੂੰ ਭੇਜ ਚੁੱਕੇ ਹਾਂ, ਮੁੱਖ ਮੰਤਰੀ ਨੂੰ। ਪਰ ਸਰਕਾਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀ, ਕਿਉਂਕਿ ਅਸੀਂ ਟੋਟਲ ਸੌ ਪਰਸੈਂਟ ਜਿੰਨੇ ਉੱਥੇ ਕਿਸਾਨ ਨੇ, ਇੱਕ ਵੀ ਪਰਸੈਂਟ ਕੋਈ ਜ਼ਮੀਨ ਦੇਣ ਨੂੰ ਤਿਆਰ ਨਹੀਂ। ਸਾਡੇ ਨਾਲ ਮੀਟਿੰਗ ਕਰਦਾ ਉੱਥੇ ਲੋਕਲ ਐਮਐਲਏ ਬ੍ਰਹਮ ਸ਼ੰਕਰ ਜਿੰਪਾ, ਲੋਕ ਸਭਾ ਇੰਚਾਰਜ ਜਲੰਧਰ ਵਾਲਾ ਆ ਕੇ ਮੀਟਿੰਗ ਕਰਦਾ, ਜਿਹਦੀ ਇੱਥੇ ਚੰਡੀਗੜ੍ਹ ਤੋਂ ਡਿਊਟੀ ਲਾਈ ਜਾਂਦੀ ਹੈ। ਔਰ ਉਹਨਾਂ ਨੂੰ ਕਹਿੰਦੇ ਆ ਵੀ ਸੌ ਪਰਸੈਂਟ ਸਾਡੇ ਕਿਸਾਨ ਕੋਈ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ, ਇੱਕ ਪਰਸੈਂਟ ਵੀ ਤਿਆਰ ਨਹੀਂ ਸੌ ਪਰਸੈਂਟ ਦੇ ਵਿੱਚੋਂ। ਸੋ ਉਹ ਫੇਰ ਵੀ ਇੱਕ ਘੰਟਾ ਬਾਅਦ ਜਿਹੜਾ ਬ੍ਰਹਮ ਸ਼ੰਕਰ ਜਿੰਪਾ ਉਹ ਪੋਸਟ ਪਾਉਂਦਾ ਹੈ ਵੀ ਕਿਸਾਨ ਮੁੱਖ ਮੰਤਰੀ ਦੀ LandPoolingPolicy ਨਾਲ ਸਹਿਮਤ। ਕਿੰਨਾ ਕੁ ਝੂਠ ਬੋਲਣਗੇ ਲੋਕਾਂ ਨੂੰ? ਇਹ ਝੂਠ ਬੋਲ ਬੋਲ ਕੇ ਗੁੰਮਰਾਹ ਕਰ ਰਿਹਾ। ਜਿਹੜੀ ਪਰਸੋਂ ਚੌਥ ਮੀਟਿੰਗ ਹੋਈ ਹੈ ਇੱਥੇ, ਜਿਹੜੇ ਮੁੰਡੀਆਂ ਸਾਹਿਬ ਨੇ ਕਿਹਾ ਭਈ ਇੱਕ ਸੌ ਚੌਂਹਠ ਪਿੰਡਾਂ ਦੇ ਲੋਕ ਆਏ, ਸਹਿਮਤ ਹੋ ਗਏ ਜੀ, ਉਹ ਖੁਸ਼ ਗਏ ਜੀ। ਅਸੀਂ ਤਾਂ ਬਾਈਕਾਟ ਕਰਕੇ ਗਏ ਉਸ ਦਿਨ। ਹੁਸ਼ਿਆਰਪੁਰ ਵਾਲੇ ਸਾਰੇ ਬਾਈਕਾਟ ਕਰਕੇ ਗਏ ਆ, ਦੋਵੇਂ ਪਿੰਡਾਂ ਦੇ ਲੋਕ ਆਇਓ। ਤੇ ਫਿਰ ਇਹਨਾਂ ਨਾਲ ਸਹਿਮਤ ਕੌਣ ਹੈ? ਮੇਰੇ ਨਾਲ ਅੰਮ੍ਰਿਤਸਰ ਦੇ ਬੰਦਿਆਂ ਦੀ ਗੱਲ ਹੋਈ, ਉਹ ਕਹਿੰਦੇ ਅਸੀਂ ਬਿਲਕੁਲ ਨਹੀਂ ਪ੍ਰਾਪਰਟੀ ਦੇਣੀ। ਇਹਨਾਂ ਨਾਲ ਤਿੰਨ ਪਰਸੈਂਟ ਲੋਕ ਵੀ ਸਹਿਮਤ ਨਹੀਂ ਹੈਗੇ, ਪਰ ਝੂਠਾ ਪ੍ਰਚਾਰ ਕੀਤਾ ਜਾ ਰਿਹਾ, ਝੂਠਾ ਪ੍ਰਸਾਰ ਸਾਰਾ। ਔਰ ਮੈਂ ਤੁਹਾਡੇ ਸਾਹਮਣੇ ਆ ਵੀ ਗਿਆ ਵੀ ਜਿਹੜਾ ਗੁਰਪ੍ਰੀਤ ਕੋਟਲੀ ਕਹਿੰਦਾ ਵੀ ਸਾਨੂੰ ਇੱਕ ਰੀਲ ਪਾਉਣ ਦਾ ਵੀ ਦੋ ਦੋ ਲੱਖ ਰੁਪਇਆ ਆਫਰ ਕਰ ਰਿਹਾ, ਝੂਠਾ ਪ੍ਰਚਾਰ ਕਰਨੇ ਨੂੰ। ਸੋ ਇਹ ਸਰਕਾਰ ਜਿਹੜੀ ਝੂਠ ਤੇ ਟਿਕੀ ਹੋਈ ਆ, ਜਿਹੜੇ ਮੁੱਖ ਮੰਤਰੀ ਨੇ ਸਾਡੇ ਜਾਂ ਇਹ ਚੁਰਾਨਵੇਂ ਨੇ ਇੱਕ ਜਿਹੜੇ ਉੱਥੋਂ ਕੱਢੇ ਹੋਏ ਨੇ। ਮੈਂ ਇੱਕ ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਤੁਹਾਡਾ ਇੱਕ ਮਿੰਟ ਲਵਾਂਗਾ। ਇਹ ਬਾਰ-ਬਾਰ ਕਹਿ ਰਹੇ ਨੇ ਵੀ ਜੀ ਜਿਹੜੀਆਂ ਪਾਰਟੀਆਂ ਗੁੰਮਰਾਹ ਕਰ ਰਹੀਆਂ ਕਿਸਾਨਾਂ ਨੂੰ।
ਸਾਡਾ ਮੰਨਣਾ ਇਹ ਆ ਵੀ ਇਹਨਾਂ ਨੂੰ ਗੁੰਮਰਾਹ ਦਿੱਲੀ ਵਾਲਿਆਂ ਨੇ ਕੀਤਾ ਹੋਇਆ ਆ ਕੇ ਚੁਰਾਨਵੇਂ ਨੂੰ। ਇਹ ਚੁਰਾਨਵੇਂ ਦੇ ਚੁਰਾਨਵੇਂ ਗੁੰਮਰਾਹ ਕੀਤੇ ਹੋਏ ਆ ਦਿੱਲੀ ਵਾਲਿਆਂ ਨੇ ਆ ਕੇ, ਜਿਹੜੇ ਦਿੱਲੀ ਵਾਲਿਆਂ ਦੇ ਜਿਨ੍ਹਾਂ ਦੇ ਠੱਗਾਂ ਦੇ ਪਰਚੇ ਆ, ਮੈਂ ਨਹੀਂ ਕਹਿ ਰਿਹਾ, ਪਰਚੇ ਕਹਿ ਰਿਹਾ, ਚਾਰ ਸੌ ਵੀਹ ਦੇ ਇਹਨਾਂ ਦੇ ਪਰਚੇ ਆ ਉੱਥੇ ਦਿੱਲੀ 'ਚ। ਔਰ ਉਹ ਪਰਚਿਆਂ ਵਾਲੇ ਲੋਕ ਇੱਥੇ ਆ ਕੇ ਉਹ ਚੁਰਾਨਵੇਂ ਨੂੰ ਗੁੰਮਰਾਹ ਕਰਕੇ ਪੰਜਾਬ ਨੂੰ ਲੁੱਟਣਾ ਚਾਹੁੰਦੇ ਆ। ਇਹ ਸਾਡੇ ਚੁਰਾਨਵੇਂ ਜਿਹੜੇ ਆ, ਇਹਨਾਂ ਦੀ ਬੁੱਧੀ ਮਾਰੀ ਗਈ ਆ, ਇਹ ਗੁੰਮਰਾਹ ਹੋ ਗਏ ਔਰ ਗੁੰਮਰਾਹ ਹੋ ਕੇ ਪੰਜਾਬ ਨੂੰ ਲੁੱਟ ਕੇ ਉਹਨਾਂ ਨੂੰ ਦਿੱਲੀ ਵਾਲਿਆਂ ਨੂੰ ਦੇਣਾ ਚਾਹੁੰਦੇ ਆ, ਜਿਹੜਾ ਕਿ ਸਾਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਬਿਲਕੁਲ। ਤਾਂ ਪੰਧੇਰ ਸਾਹਿਬ, ਜਿਵੇਂ ਸਾਰੀਆਂ ਰਾਜਸੀ ਪਾਰਟੀਆਂ ਵਿਰੋਧ ਕਰ ਰਹੀਆਂ ਨੇ, ਕੱਲ ਨੂੰ ਕਿਸਾਨ ਵੀ ਵਿਰੋਧ ਕਰਦੇ ਪਏ ਆ, ਇਕੱਠੇ ਹੋਵੋਗੇ ਇੱਕ ਚੱਲੇ, ਮਤਲਬ ਅੰਦੋਲਨ ਫੇਰ ਵਿੱਢਿਆ ਜਾ ਸਕਦਾ ਇਸ ਨੂੰ ਲੈ ਕੇ ਵੀ?
ਨਾ ਦੇਖੋ, ਰਾਜਸੀ ਪਾਰਟੀਆਂ ਨਾਲ ਕੋਈ ਮਿਲ ਕੇ ਅੰਦੋਲਨ ਨਹੀਂ ਹੋ ਸਕਦਾ, ਕਿਉਂਕਿ ਗਾਹੇ ਬਗਾਹੇ ਕਾਰਪੋਰੇਟ ਦੀਆਂ ਨੀਤੀਆਂ ਨਾਲ ਸਾਰੇ ਸਹਿਮਤ ਨਜ਼ਰ ਆਉਂਦੇ ਆ। ਉਹ ਆਪਣੇ ਆਜ਼ਾਦ ਨੇ ਜਮਹੂਰੀਅਤ ਦੇ ਵਿੱਚ, ਆਪਣੇ ਪਲੇਟਫਾਰਮ ਤੇ ਆਪਣਾ ਅੰਦੋਲਨ ਕਰ ਸਕਦੇ। ਅਸੀਂ ਕਿਸਾਨ ਮਜ਼ਦੂਰ ਆਪਣੇ ਪਲੇਟਫਾਰਮ ਤੇ ਆਜ਼ਾਦ, ਅਸੀਂ ਆਪਣਾ ਅੰਦੋਲਨ ਕਰਾਂਗੇ।
ਹੂੰ ਸੋ ਲੱਗਦਾ ਵੀ ਅੰਦੋਲਨ ਦੇ ਨਾਲ ਫਰਕ ਮੁੜ ਕੇ ਜੰਗ ਜਿੱਤੀ ਜਾ ਸਕਦੀ ਹੈ, ਕਿਉਂਕਿ ਪੰਜਾਬ ਸਰਕਾਰ ਤਾਂ ਬਿਲਕੁਲ ਬਿਲਕੁਲ ਮੰਨਣ ਨੂੰ ਤਿਆਰ ਨਹੀਂ ਹੈਗੀ ਵੀ ਜਿਹੜਾ ਇਹ LandPoolingPolicy ਹੈ ਕਿਸਾਨਾਂ ਦੇ ਲਈ ਮਾੜੀ ਹੈ।
ਹਾਂ ਦੇਖੋ, ਇਹਦੇ 'ਚ ਤਾਂ ਸਪਸ਼ਟ ਆ ਵੀ ਪੰਜਾਬ ਸਰਕਾਰ ਅੱਗੇ ਵੱਧ ਰਹੀ ਆ, ਜਿਵੇਂ ਟਕਰਾਵਾਂ ਏਜੰਡਾ ਲੈ ਕੇ ਆ ਰਹੀ ਆ ਪੂਰਾ ਪੂਰਾ ਵੀ ਸਾਡਾ ਕੰਮ ਸਹੀ ਆ ਜੋ ਨਜ਼ਰ ਆ ਰਿਹਾ। ਪਰ ਦੇਖੋ, ਪੰਜਾਬ ਦੇ ਲੋਕ ਨੇ, ਜ਼ਮੀਨਾਂ ਨਾਲ ਪੰਜਾਬ ਆਬਾਦ ਆ, ਇਹਦਾ ਅਰਥਚਾਰਾ ਪੂਰੀਆਂ ਜ਼ਮੀਨਾਂ ਤੇ ਖੜਾ ਵਾ। ਤੋਂ ਮੋਦੀ ਸਰਕਾਰ ਨੇ ਵੀ, ਭਾਵੇਂ ਮੋਦੀ ਸਰਕਾਰ ਇਸ ਨੀਤੀ ਦੇ ਪਿੱਛੇ ਵੀ ਹੈਗੀ ਆ, ਉਹਨਾਂ ਵੀ ਪੰਗਾ ਲਿਆ ਸੀਗਾ ਜਦੋਂ ਦੇਸ਼ ਦੀਆਂ ਜ਼ਮੀਨਾਂ ਤੇ ਹੜੱਪਣ ਦਾ ਫੈਸਲਾ ਤੋਂ ਵੀ ਵਾਪਸ ਲੈਣਾ ਪੈ ਗਿਆ। ਤੇ ਪੰਜਾਬ ਸਰਕਾਰ ਜਲਦੀ ਸਮਝ ਲੂਗੀ, ਨਹੀਂ ਤੇ ਠੀਕ ਆ, ਨਹੀਂ ਤੇ ਫਿਰ ਅੰਦੋਲਨ ਦਾ ਸੇਕ ਝੱਲਣ ਨੂੰ ਤਿਆਰ ਰਹੇ, ਫਿਰ ਦੇਖਾਂਗੇ ਕੀ ਬਣਦਾ।
ਮਤਲਬ ਇਹ ਸਾਰੇ ਜ਼ੋਨਾਂ ਦੇ ਵਿੱਚ, ਜਿਵੇਂ ਹੁਣ ਮਾਝਾ ਜ਼ੋਨ ਤੁਸੀਂ ਪਹਿਲਾਂ ਵੀ ਟਕਰਾਅ ਦੀ ਸਥਿਤੀ ਬਣੀ ਰਹੀ, ਪਿੱਛੇ ਬਠਿੰਡੇ ਵਾਲੀ ਸਾਈਡ ਤੇ ਵੀ ਹੋਈ ਲੈਂਡ ਐਕਵਾਇਰ ਨੂੰ ਲੈ ਕੇ, ਹੁਣ ਅੱਗੇ ਆਉਣ ਵਾਲੀ ਸਥਿਤੀ 'ਚ ਫਿਰ ਕਿਵੇਂ ਸਾਰਾ ਸੈਟਿੰਗ ਹੋਊ? ਕਿਉਂਕਿ ਕਿਸਾਨ ਕਈ ਕਹਿੰਦੇ ਆ ਵੀ ਅਸੀਂ ਜ਼ਮੀਨਾਂ ਦੇ ਤੇ, ਜਿਵੇਂ ਰਾਏ ਸਾਹਿਬ ਜ਼ਿਕਰ ਕਰ ਰਹੇ ਸੀਗੇ, ਉਹ ਸਾਰੀਆਂ ਚੀਜ਼ਾਂ ਕਿਵੇਂ ਮੈਨੇਜ ਹੋਣਗੀਆਂ ਫਿਰ?
ਨਹੀਂ ਦੇਖੋ, ਅਜੇ ਤਾਂ ਪਰਸੈਪਸ਼ਨ ਵਾਰ ਚੱਲ ਰਹੀ ਆ ਵੀ ਉਹ ਕਹਿੰਦੇ ਸਾਡੀ ਪਰਸੈਪਸ਼ਨ ਬਣ ਜਾਵੇ ਵੀ ਪਾਲਿਸੀ ਬਹੁਤ ਵਧੀਆ। ਵਧੀਆ ਪਾਲਿਸੀ ਦੇ ਲਈ ਝੂਠਾ ਪ੍ਰਚਾਰ ਕਰਨ ਦੀ ਲੋੜ ਨਹੀਂ ਹੁੰਦੀ, ਲੋਕ ਵੈਸੇ ਸਮਝਦੇ ਹੁੰਦੇ ਆ। ਇੱਧਰ ਕਿਸਾਨ ਅਸਲ ਹਕੀਕਤ ਦੱਸ ਰਹੇ ਵੀ ਅਸਲ ਵਿੱਚ ਤੁਹਾਡੀਆਂ ਜ਼ਮੀਨਾਂ ਹੜੱਪਣੀਆਂ ਵਾ, ਉਹ ਡਿਵੈਲਪ ਪਤਾ ਨਹੀਂ ਕਿੰਨੇ ਸਾਲਾਂ ਨੂੰ ਜਾ ਕੇ ਹੋਣੀ ਆ, ਅਸਲ ਵਿੱਚ ਕਿਸੇ ਨਾ ਕਿਸੇ ਢੰਗ ਨਾਲ ਜ਼ਮੀਨ ਖੋਹਣੀ ਆ, ਉਹ ਜ਼ਮੀਨਾਂ ਤੇ ਹਮਲਾਵਰ ਹੋ ਕੇ ਆ ਰਹੇ ਨੇ। ਇਹ ਦੋ ਆ। ਗਾਹਾਂ ਜਾ ਕੇ ਅਸਲ ਵਿੱਚ ਜਿਹੜੀ ਤੁਸੀਂ ਗੱਲ ਕਹੀ ਆ ਵੀ ਫਿਰ ਤਾਂ ਜਿਹੜੀ ਸੰਘਰਸ਼ ਹੁੰਦਾ ਉਹ ਕਿਸਾਨ ਦੇ ਖੇਤ 'ਚ ਜਾ ਕੇ ਹੁੰਦਾ ਹੁੰਦਾ, ਉਹ ਉਹਦਾ ਦੂਜਾ ਪੜਾਅ ਹੋਊਗਾ। ਤਾਂ ਮੈਨੂੰ ਨਹੀਂ ਲੱਗਦਾ ਪੰਜਾਬ ਵਾਲੇ ਵੀ ਐ ਸੌਖੇ ਦੇ ਦੇਣਗੇ ਵੀ ਕਿਸਾਨਾਂ ਨੂੰ ਮਾਰਿਆਂ ਤੋਂ ਬਗੈਰ ਜ਼ਮੀਨ ਲੈਣਗੇ। ਅਸੀਂ ਦੋਵੇਂ ਆ ਜਿਹੜਾ ਹੁਣ ਲੋਕਾਂ ਤੱਕ ਪ੍ਰਚਾਰ ਪ੍ਰੋਪਗੈਂਡਾ ਲੈ ਕੇ ਜਾਣਾ, ਇਹਦੇ ਵਿੱਚ ਵੀ ਆਪਣਾ ਕੰਮ ਕਰਾਂਗੇ, ਔਰ ਜਿਹੜੀ ਫਿਰ ਗਰਾਊਂਡ ਤੇ ਮੌਕੇ ਤੇ ਸੰਘਰਸ਼ ਹੋਣਾ ਉਹਦੇ ਲਈ ਵੀ ਮਨ ਬਣਾਵਾਂਗੇ।
ਲੇਕਿਨ ਉਸ ਤੋਂ ਬਾਅਦ ਰਾਏ ਸਾਹਿਬ, ਜਿਵੇਂ ਜੋ ਸਥਿਤੀ ਬਣਦੀ ਆ ਰਹੀ ਹੈ, ਜੋ ਪੰਜਾਬ ਦੇ ਵਿੱਚ ਪੂਰੀ ਸਥਿਤੀ ਜਿਹੜੀ ਹੈ, ਮਤਲਬ ਉਹਨੂੰ ਅਸੀਂ ਕਿਵੇਂ ਦੇਖ ਸਕਦੇ ਹਾਂ? ਕਿਉਂਕਿ ਕਿਸਾਨ ਨਹੀਂ ਦਿੰਦੇ ਜ਼ਮੀਨ, ਲੇਕਿਨ ਪੰਜਾਬ ਸਰਕਾਰ ਕਹਿੰਦੀ ਜ਼ਮੀਨ ਅਸੀਂ ਲੈਣੀ ਲੈਣੀ ਹੈ। ਸੋ ਉਹ ਸਾਰੀਆਂ ਚੀਜ਼ਾਂ ਕਿਵੇਂ ਦੇਖਾਂਗੇ? ਕਿਉਂਕਿ ਜਿਵੇਂ ਪੰਧੇਰ ਸਾਹਿਬ ਜ਼ਿਕਰ ਕਰ ਰਹੇ ਵੀ ਦੂਸਰਾ ਪੜਾਅ ਹੈ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ, ਕਿਸਾਨਾਂ ਦੇ ਲਈ, ਉਹਨਾਂ ਨੂੰ ਜਾਗਰੂਕ ਕਰਨ ਦੇ ਲਈ ਕੋਈ ਮੁਹਿੰਮ ਚਲਾ ਰਹੇ ਹੋ ਤੁਸੀਂ ਕਿਸਾਨ ਜਥੇਬੰਦੀਆਂ ਸਾਰੀਆਂ ਰਲ ਕੇ?
ਅਸੀਂ ਸ਼ੁਰੂ ਕੀਤਾ ਹੁਸ਼ਿਆਰਪੁਰ ਵੀ ਹਰ ਨਗਰ ਦੇ ਵਿੱਚ ਇਕੱਠੇ ਕਰਕੇ ਲੋਕ ਉਹਨਾਂ ਨੂੰ ਜਾਗਰੂਕ ਕਰੀਏ ਵੀ ਇਹ ਜਿਹੜੀ aam aadmi party ਆ, ਇਹਨਾਂ ਦੀ ਨਜ਼ਰ ਆ ਗਈ ਪੰਜਾਬ ਦੀਆਂ ਜ਼ਮੀਨਾਂ ਤੇ, ਵੀ ਇਹਨਾਂ ਤੋਂ ਬਚ ਲਓ। ਅਸੀਂ ਸ਼ੁਰੂ ਕਰ ਦਿੱਤਾ। ਔਰ ਸੈਕੰਡ ਇਹ ਹੈ ਵੀ ਇਹ ਲੋਕ ਜਿਹੜੇ ਆ, ਅਸਲ ਦੇ ਵਿੱਚ ਕੀ ਪੋਜੀਸ਼ਨ ਮੈਂ ਦੱਸਣਾ ਚਾਹੁੰਦਾ ਵੀ ਇਹ ਨਾ ਤੇ ਮੁੱਖ ਮੰਤਰੀ ਨੂੰ ਪਤਾ ਵੀ ਇਹ ਪਾਲਿਸੀ ਦਾ ਕੀ ਇਫੈਕਟ ਹੈ। ਜੋ ਦਿੱਲੀ ਵਾਲਿਆਂ ਨੇ ਇਹਨਾਂ ਨੂੰ ਲਿਖ ਦਿੱਤਾ ਉਹੀ ਬੋਲੀ ਜਾ ਰਹੇ ਨੇ, ਜੋ ਪੜ੍ਹਾਤਾ ਉਹੀ ਪੜ੍ਹੀ ਜਾ ਰਹੇ ਨੇ। ਮੈਂ ਦੱਸਣਾ ਚਾਹੁੰਦਾ ਵੀ ਹੁਸ਼ਿਆਰਪੁਰ ਦੇ ਵਿੱਚ ਪੁੱਡਾ ਨੇ ਜਿਹੜੀ ਪਹਿਲਾਂ ਕੱਟੀ ਹੋਈ ਆ, ਜੋ ਡਿਵੈਲਪ ਕੀਤੀ ਹੋਈ ਆ ਪ੍ਰਾਪਰਟੀ, ਉਹਨੂੰ ਪ੍ਰਾਪਰਟੀ ਨੂੰ ਡਿਵੈਲਪ ਕੀਤੇ ਬਾਈ ਸਾਲ ਹੋ ਗਏ। ਉੱਥੇ ਇੰਪਰੂਵਮੈਂਟ ਟਰਸਟ ਨੇ ਜਿਹੜੀ ਡਿਵੈਲਪ ਕੀਤੀ ਹੈ, ਉਹਨੂੰ ਪੈਂਤੀ ਸਾਲ ਹੋ ਗਏ, ਉੱਨੀ ਸੌ ਨੱਬੇ ਦੀ ਕੀਤੀ ਹੈ। ਕੋਈ ਪ੍ਰਾਪਰਟੀ ਸੇਲ ਨਹੀਂ ਹੋਈ, ਖੰਡਰ ਬਣ ਗਏ। ਇਸੇ ਤਰੀਕੇ ਨਾਲ ਜਲੰਧਰ 'ਚ ਪੁੱਡਾ ਦੀ ਪ੍ਰਾਪਰਟੀ ਹੈ ਜਿਹੜੀ ਡਿਵੈਲਪ ਕੀਤੀ, ਉਹ ਨਹੀਂ ਵਿਕੀ। ਕਹਿਣ ਦਾ ਭਾਵ ਹੈ, ਕਪੂਰਥਲੇ 'ਚ ਮੈਂ ਤੁਹਾਨੂੰ ਦਿਖਾ ਦਿੰਦਾ, ਮੇਰੇ ਕੋਲ ਫੈਕਟਸ ਨੇ, ਮੈਂ ਐ ਨਹੀਂ ਬੋਲ ਰਿਹਾ ਜਿੱਦਾਂ ਮੁੱਖ ਮੰਤਰੀ ਬੋਲ ਰਿਹਾ ਨਾ। ਮੁੱਖ ਮੰਤਰੀ ਨੂੰ ਪਤਾ ਹੀ ਨਹੀਂ ਹਿਲਦੇ ਕੁੱਕੜ ਦਾ, ਉਹ ਬੋਲੀ ਜਾ ਰਿਹਾ ਬਸ, ਜੋ ਉਹਨਾਂ ਨੂੰ ਪਿੱਛੇ ਬੁਲਾਇਆ ਜਾ ਰਿਹਾ। ਉਹ ਤੋਤਾ ਹੈ ਦਿੱਲੀ ਵਾਲਿਆਂ ਦਾ, ਉਹ ਬੋਲ ਰਿਹਾ। ਪਰ ਮੈਂ ਗੱਲ ਕਵਾਂਗਾ, ਇਹ ਜਿਹੜੀ ਗੱਲ ਇਹ ਕਹਿੰਦੇ ਨਾ ਵੀ ਪਾਲਿਸੀ ਬਹੁਤ ਚੰਗੀ ਹੈ, ਕਿਸਾਨਾਂ ਨੂੰ ਪਤਾ ਨਹੀਂ। ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਦਿੱਲੀ ਵਾਲੇ ਕਹਿੰਦੇ ਸੀ ਵੀ ਇਹ ਤਿੰਨੋਂ ਕਾਨੂੰਨ ਬੜੇ ਚੰਗੇ ਨੇ, ਕਿਸਾਨਾਂ ਨੂੰ ਪਤਾ ਨਹੀਂ, ਇਹ ਆਪੋਜੀਸ਼ਨ ਪਾਰਟੀਆਂ ਦੇ ਗੁੰਮਰਾਹ ਕੀਤੇ ਹੋਏ ਨੇ। ਅੱਜ ਉਹੀ ਸੇਮ ਲਾਈਨ। ਅਸੀਂ ਐ ਨਹੀਂ ਕਿਹਾ ਕਈ ਵਾਰੀ ਵੀ ਆਰਐਸਐਸ ਦੀ ਇਹ ਬੀ ਟੀਮ ਹੈ, ਬਚ ਲਓ ਪੰਜਾਬ ਵਾਲਿਓ, ਇਹ ਕਲੀਅਰ ਹੋ ਗਿਆ। ਮੈਂ ਕਹੂੰਗਾ ਇੱਕ ਹੋਰ ਇੱਥੇ ਹਾਸੋਹੀਣੀ ਗੱਲ ਦੇਖੋ, ਅਸੀਂ ਮੀਟਿੰਗ ਕਰਨ ਗਏ ਬ੍ਰਹਮ ਸ਼ੰਕਰ ਜਿੰਪਾ ਨਾਲ, ਮੇਅਰ ਹਾਊਸ ਮੀਟਿੰਗ ਹੋਈ। ਬ੍ਰਹਮ ਸ਼ੰਕਰ ਜਿੰਪਾ ਜੀ ਆ ਕੇ ਕਹਿੰਦੇ ਨੇ ਵੀ ਅਸੀਂ ਥੱਲੜੇ ਲੈਵਲ ਤੋਂ ਸ਼ੁਰੂ ਕਰਦੇ ਆ, ਅਸੀਂ ਤਾਂ ਆਰਐਸਐਸ ਦੀ ਪਾਲਿਸੀ ਤੇ ਕੰਮ ਕਰਦੇ ਆ। ਐਮਐਲਏ ਦੇ ਮੂੰਹੋਂ ਨਿਕਲੀ ਇਹ ਗੱਲ ਬੰਦਿਆਂ ਦੀ ਹਾਜ਼ਰੀ 'ਚ, ਸ਼ੇਰਗੜ੍ਹ ਪੁਰਹੀਰਾਂ ਦੇ ਮੇਅਰ, ਉੱਥੇ ਦੇ ਹੋਰ ਕੌਂਸਲਰ ਸ਼ਹਿਰ ਦੇ, ਉਹਨਾਂ ਦੇ ਸਾਹਮਣੇ ਬ੍ਰਹਮ ਸ਼ੰਕਰ ਜਿੰਪਾ ਨੇ ਕਿਹਾ ਵੀ ਅਸੀਂ ਤਾਂ ਆਰਐਸਐਸ ਦੀ ਪਾਲਿਸੀ ਤੇ ਕੰਮ ਕਰਦੇ ਆ। ਇਹ ਮੈਂ ਦਾਅਵੇ ਨਾਲ ਕਹਿਣ ਨੂੰ ਤਿਆਰ, ਮੇਰੇ ਸਾਹਮਣੇ ਆ ਜਾਵੇ, ਇਹਦਾ ਰਿਕਾਰਡ ਦੇਵਾਂਗੇ। ਕਹਿਣ ਦਾ ਭਾਵ ਹੈ ਵੀ ਅਸਲ ਦੇ ਵਿੱਚ ਪੰਜਾਬ ਨੂੰ ਵੱਡੀ ਸੱਟ ਮਾਰੀ ਜਾ ਰਹੀ ਆ, ਨਾ ਤੇ ਡਿਮਾਂਡ ਹੈ। ਰਾਤ ਇੱਕ ਡਿਬੇਟ 'ਚ ਮੇਰੇ ਨਾਲ ਇਹਨਾਂ ਦਾ ਬੈਠਾ ਸੀ ਬੂਟਾ ਸਿੰਘ ਬੈਰਾਗੀ, ਮੈਂ ਉਹਨੂੰ ਪੁੱਛਿਆ ਵੀ ਤੁਹਾਡੇ ਕੋਲ ਡਿਮਾਂਡ ਕਿੰਨੀ ਹੈ, ਮੈਨੂੰ ਇਹ ਦੇ ਦਿਓ, ਲਿਆਓ ਦੱਸੋ ਵੀ ਕਿਹੜੇ ਡਿਸਟ੍ਰਿਕਟ 'ਚ ਕਿੰਨੀ ਡਿਮਾਂਡ ਹੈ। ਡਿਮਾਂਡ ਦੇ ਮੁਤਾਬਕ ਹੀ ਚੀਜ਼ ਸੇਲ ਹੁੰਦੀ ਨਾ, ਤੁਹਾਡੇ ਕੋਲ ਕਿੰਨੀ ਡਿਮਾਂਡ ਹੈ? ਤੇ ਉਹ ਉਹਦੇ ਕੋਲ ਕੋਈ ਜਵਾਬ ਨਹੀਂ ਸੀ। ਮੈਨੂੰ ਕਹਿੰਦਾ ਜੀ ਪੁੱਡਾ ਵਾਲਿਆਂ ਦੇ ਐਪਲੀਕੇਸ਼ਨ ਦਿਓ, ਉੱਥੋਂ ਤੁਸੀਂ ਡਿਮਾਂਡ ਲੈ ਲਓ। ਕਹਿਣ ਦਾ ਭਾਵ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਕਿ ਪੰਜਾਬ ਦੇ ਵਿੱਚ ਕੋਈ ਡਿਮਾਂਡ ਹੈ। ਪੰਜਾਬ 'ਚ ਚਾਲੀ ਪਰਸੈਂਟ ਕੋਠੀਆਂ ਨੂੰ ਤਾਲੇ ਲੱਗੇ ਹੋਏ ਆ, ਵਿਕ ਨਹੀਂ ਰਹੀਆਂ, ਐਨ ਆਰ ਆਈ ਵੇਚ ਰਹੇ ਨੇ, ਉਹ ਤਾਂ ਵਿਕ ਨਹੀਂ ਰਹੀਆਂ, ਤੇ ਨਵੀਂ ਡਿਵੈਲਪ ਕਰਕੇ ਕੀ ਲੈਣਾ? ਕੇਵਲ ਕਰਪਸ਼ਨ ਹੈ। ਇਹ ਸਾਡੀ ਜ਼ਮੀਨ ਲੈਣਗੇ, ਵਰਲਡ ਬੈਂਕ ਤੋਂ ਕਰਜ਼ਾ ਲੈਣਗੇ, ਉਹ ਚੋਂ ਮੋਟੇ ਗੱਫੇ ਮਾਰ ਕੇ ਨਹੀਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਪੰਜਾਬ ਦੀ ਲੜਨੀ ਆ। ਸਿਰਫ ਇਹ ਕਰਪਸ਼ਨ ਹੈ, ਇਹ ਕਰਪਸ਼ਨ ਪਾਰਟੀ ਹੈ ਤੇ ਕਰਪਸ਼ਨ ਕਰ ਰਹੀ ਹੈ।